NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪੱਤਰਕਾਰਾਂ ਨੂੰ ਆ ਰਹੀਆਂ ਵੱਖ-ਵੱਖ ਮੁਸ਼ਕਲਾਂ ਦੇ ਸਬੰਧ ਵਿੱਚ ਅੱਜ ਪੱਤਰਕਾਰਾਂ ਦਾ ਵਫਦ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਡਿਪਟੀ ਕਮਿਸ਼ਨਰ ਸਰਦਾਰ ਓਂਕਰਜੀਤ ਸਿੰਘ ਹੋਰਾਂ ਨੂੰ ਮਿਲਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਬਾਬਾ ਸਾਹਿਬ ਦੀ ਬਦੌਲਤ। ਜੀਵਨ ਆਪਣਾ ਨੂੰ ਉਜਾਲਾ, ਜੀਵਨ ਆਪਣਾ ਜਲਾ ਦਿੱਤਾ ਸ਼ਹੀਦਾਂ ਨੂੰ ਉਜਾਲਾ। 14 ਅਪ੍ਰੈਲ ਤੇ ਕੀਤੀ ਕਿਉਂ ਨਾ ਅਸੀਂ ਦੀਪਮਾਲਾ। 14 ਅਪ੍ਰੈਲ ਤੇ ਕੀਤੀ ਕਿਉਂ ਨਾ ਅਸੀਂ ਦੀਪਮਾਲਾ। ਕਰ ਦੀਵਾਲੀ ਤੇ ਕਿਉਂ ਸ਼ੁੱਧ ਜਗਮਗਾ ਹੈ। ਬਾਬਾ ਸਾਹਿਬ ਦੀ ਬਦੌਲਤ, ਬੱਚਾ ਦਲਿਤਾਂ ਦਾ ਅੱਜ ਤੇ ਸਕੂਲ ਜਾ ਰਿਹਾ ਹੈ। ਬਾਬਾ ਸਾਹਿਬ ਦੀ ਬਦੌਲਤ, ਬੱਚਾ ਦਲਿਤਾਂ ਦਾ ਅੱਜ ਤੇ ਸਕੂਲ ਜਾ ਰਿਹਾ ਹੈ। ਬਾਬਾ ਸਾਹਿਬ ਦੀ ਬਦੌਲਤ, ਬੱਚਾ ਦਲਿਤਾਂ ਦਾ ਅੱਜ ਤੇ ਸਕੂਲ ਜਾ ਰਿਹਾ ਹੈ। ਬਾਬਾ ਸਾਹਿਬ ਦੀ ਬਦੌਲਤ। ਜੈ ਭੀਮ, ਜੈ ਭਾਰਤ।
Thank you. इस बच्चे ने बहुत है, ये आप समझ ही चुके हो। मैं भी
ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਹੜੇ ਆਏ, ਉਹਨਾਂ ਨੇ ਇਸਤਰੀਆਂ ਦਾ ਜੋ ਕਲਿਆਣ ਹੈ, ਉਹ ਕੀਤਾ। ਬਹੁਤ ਸਾਰੇ ਇਤਿਹਾਸਕਾਰ ਸ਼ਾਇਦ ਇੱਥੇ ਬਹੁਤ ਸਾਰੇ ਵਿਅਕਤੀਆਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਾ ਹੋਵੇ, ਪਰ ਮੈਂ ਇਹ ਜਦੋਂ ਬਾਹਰ ਗੱਲ ਕੀਤੀ ਤੇ ਮੈਨੂੰ ਉਹਦਾ ਖਮਿਆਜਾ ਵੀ ਭੁਗਤਣਾ ਪਿਆ। ਪਰ ਮੈਂ ਇਹ ਗੱਲ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਗਯਾ ਗਏ, ਜਿੱਥੇ ਹਿੰਦੂ ਲੋਕ, ਉਹਨਾਂ ਤੋਂ ਬਾਅਦ ਫਿਰ ਮਹਾਰਾਜ ਜੀ ਗਏ ਬੋਧ ਗਯਾ, ਜਿੱਥੇ ਭਗਵਾਨ ਬੁੱਧ ਜੀ ਨੂੰ ਗਿਆਨ ਹੋਇਆ। ਉਸ ਤੋਂ ਬਾਅਦ ਮਹਾਰਾਜ ਜੀ ਗਏ ਸੋਨਪੁਰ। ਸੋਨਪੁਰ ਵਿੱਚ ਪਸ਼ੂਆਂ ਦੀ ਮੰਡੀ ਲੱਗਦੀ। ਉੱਥੇ ਪਸ਼ੂਆਂ ਦੀ ਮੰਡੀ ਲੱਗਦੀ, ਉਹਦੇ ਨਾਲ ਨਾਲ ਗੁਲਾਮਾਂ ਦੀ ਮੰਡੀ ਲੱਗਦੀ, ਉਹਦੇ ਨਾਲ ਨਾਲ ਇਸਤਰੀਆਂ ਦੀ ਵੀ ਮੰਡੀ ਲੱਗਦੀ। ਤਾਂ ਸਾਧ ਸੰਗਤ ਜੀ, ਉਸ ਵੇਲੇ ਦੀ ਕਰੰਸੀ ਸੀਗੀ ਟਾਕਾ। ਇੱਕ ਟਾਕੇ ਦੇ ਤਿੰਨ ਘੋੜੇ ਆਉਂਦੇ ਸੀਗੇ, ਇੱਕ ਟਾਕੇ ਦੇ ਪੰਜ ਬੰਦੇ ਆਉਂਦੇ ਸੀਗੇ, ਇੱਕ ਟਾਕੇ ਦੀਆਂ ਪੰਜ ਇਸਤਰੀਆਂ ਆਉਂਦੀਆਂ ਸੀ। ਤੁਸੀਂ ਹਿਸਾਬ ਲਾਓ ਕਿ ਜਾਨਵਰ ਮਹਿੰਗਾ। ਗੁਰੂ ਰਵਿਦਾਸ ਮਹਾਰਾਜ ਜੀ ਨੇ ਸੋਨਪੁਰ ਵਿਖੇ 30 ਦਿਨ ਸਤਸੰਗ ਕੀਤਾ। ਉਹ ਸਤਸੰਗ ਦੌਰਾਨ ਫਰਮਾਇਆ ਕਿ ਜਿਸ ਘਰ ਵਿੱਚ ਇਸਤਰੀ ਆਪਣੇ ਪਤੀ ਦੀ ਕਮਾਈ ਨੂੰ ਸੰਜਮ ਦੇ ਨਾਲ, ਬਰਾਬਰ ਕਰਦੀ ਹੈ। ਜੇ ਉਹ ਸੂਏ ਦੇ ਨੱਕੇ ਦੇ ਵਿੱਚ ਦੀ ਹੰਢਾਉਣ ਲੱਗ ਪਵੇ ਤੇ ਉਹ ਦਾ ਉੱਜੜਨ ਲੱਗਿਆ ਬਹੁਤਾ ਚਿਰ ਨਹੀਂ ਲੱਗਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਕਿ ਜਿਸ ਘਰ ਵਿੱਚ ਇਸਤਰੀ ਨਹੀਂ ਹੈ, ਉਸ ਘਰ ਵਿੱਚ ਕੁੱਤਾ ਵੀ ਪੈਰ ਪਾਉਣ ਲੱਗਾ 10 ਵਾਰੀ ਸੋਚਦਾ ਵੀ ਮੈਨੂੰ ਉੱਥੇ ਰੋਟੀ ਪਊਗੀ ਜਾਂ ਨਹੀਂ ਪਊਗੀ, ਸੋਚਦਾ ਹੈ। ਤੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਇਸਤਰੀ ਤੋਂ ਬਿਨਾਂ ਘਰ ਜਿਹੜਾ ਆ, ਉਹ ਜ਼ੀਰੋ ਹੈ, ਉਹ ਸ਼ਮਸ਼ਾਨ ਘਾਟ ਦੇ ਬਰਾਬਰ ਹੈ। ਤਾਂ ਸਾਧ ਸੰਗਤ
ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ। ਜੇ ਭੀਮ ਸਾਹਿਬ ਅੱਜ ਨਾ ਹੁੰਦੇ ਤੇ ਅਸੀਂ ਇੱਥੇ ਨਾ ਹੁੰਦੇ। Thank you. ਨਾ ਰਹਿਣਾ ਨਹੀਂ ਸੀ ਦੁਨੀਆ ਤੇ, ਜੇ ਹਾਮੀ ਬਣ ਕੇ ਖੜਦਾ ਨਾ। ਭੁੱਲ ਗਏ ਸੀ ਆਪਣੇ ਵਿਰਸੇ ਨੂੰ, ਜੇ ਹਾਮੀ ਬਣ ਕੇ ਖੜਦਾ ਨਾ। ਨਾ ਰਹਿਣਾ ਨਹੀਂ ਸੀ ਦੁਨੀਆ ਤੇ, ਜੇ ਬਾਂਹ ਦਲਿਤਾਂ ਦੀ ਫੜਦਾ ਨਾ। ਭੁੱਲ ਗਏ ਸੀ ਆਪਣੇ ਵਿਰਸੇ ਨੂੰ, ਜੇ ਹਾਮੀ ਬਣ ਕੇ ਖੜਦਾ ਨਾ।
ਦੇ ਸਤਸੰਗ ਦੀਆਂ ਖਬਰਾਂ ਗਈਆਂ ਤੇ ਉਸ ਹਕੂਮਤ ਨੇ ਐਲਾਨ ਕੀਤਾ ਕਿ ਇੱਥੇ ਸੋਨਪੁਰ ਵਿੱਚ ਪਸ਼ੂਆਂ ਦੀ ਮੰਡੀ ਤਾਂ ਡਬਲ ਹੋ ਜਾਏਗੀ, ਇੱਥੇ ਗੁਲਾਮ ਅਤੇ ਇਸਤਰੀਆਂ ਦੀ ਖਰੀਦੋ ਫਰੋਖਤ ਜਿਹੜੀ ਆ ਉਹ ਬੰਦ ਹੋ ਜਾਏਗੀ, ਤੇ ਉਹ ਹੁਣ ਤੱਕ ਜਿਹੜੀ ਆ ਉਹ ਬੰਦ ਹੋ ਗਈ। ਤਾਂ ਸਾਧ ਸੰਗਤ ਜੀਓ, ਇਹ ਸਾਡੇ ਸਤਿਗੁਰਾਂ ਨੇ ਲੇਡੀ ਦਾ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਸਤਿਕਾਰ ਕੀਤਾ। ਇੱਥੇ ਭੈਣ ਜੀ ਬੋਲ ਕੇ ਗਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ, "ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਵਿਦਾਸ।" ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਜਦੋਂ ਭਾਰਤ ਦਾ ਸੰਵਿਧਾਨ ਲਿਖਣ ਦਾ ਮੌਕਾ ਮਿਲਿਆ ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਪੰਜਾਬ ਦੇ ਦੋ ਮਹਾਨ ਸੰਤ, ਸੰਤ ਸਰਵਣਦਾਸ ਮਹਾਰਾਜ ਜੀ ਡੇਰਾ ਸੱਚਖੰਡ ਬੱਲਾਂ ਅਤੇ ਸੰਤ ਬ੍ਰਹਮਦਾਸ ਜੀ ਡੇਰਾ ਅਕਲਪੁਰਾ ਰੋਡ ਫਿਲੌਰ, ਦੋਨਾਂ ਮਹਾਪੁਰਸ਼ਾਂ ਨੂੰ ਮਿਲੇ। ਉਹਨਾਂ ਨੂੰ ਫੇਰ ਪੈਨ ਦਿਖਾਇਆ, ਕਹਿੰਦੇ, "ਮਹਾਰਾਜ ਜੀ, ਮੈਂ ਭਾਰਤ ਦੇ ਲੋਕਾਂ ਦੀ ਕਿਸਮਤ ਲਿਖਣ ਜਾ ਰਿਹਾ, ਦੱਸੋ ਮੈਂ ਕੀ ਲਿਖਾਂ? ਹੁਣ ਮੇਰਾ ਬਹਿਮਾਤਾ ਦਾ ਦਰਜਾ ਹੋ ਗਿਆ, ਦੱਸੋ ਮੈਂ ਕੀ ਲਿਖ ਦਿਆਂ ਇਹਨਾਂ ਦੇ ਭਾਗਾਂ ਵਿੱਚ?" ਤਾਂ ਸਾਧ ਸੰਗਤ ਜੀ, ਡਟਿਆ ਰਹਿ, ਸਾਡਾ ਆਸ਼ੀਰਵਾਦ ਤੇਰੇ ਨਾਲ ਹੈ। ਜੇ ਤੂੰ ਸਾਨੂੰ ਕਲਮ ਦਿਖਾਈ ਹੈ ਤੇ ਡਾਕਟਰ ਸਾਹਿਬ ਜੀ ਜਿਹੜਾ ਕੱਲ੍ਹ
ਆਮ ਖੂਹਾਂ ਤੋਂ ਪਾਣੀ ਭਰਨ ਦੀ ਇਜਾਜ਼ਤ ਤੱਕ ਨਹੀਂ ਸੀ।
ਅਛੂਤਾਂ ਨੂੰ ਵਧੀਆ ਕੱਪੜੇ ਅਤੇ ਵਿਸ਼ੇਸ਼ ਧਾਤਾਂ ਦੇ ਗਹਿਣੇ ਪਾਉਣ ਦੀ ਵੀ ਇਜਾਜ਼ਤ ਨਹੀਂ ਸੀ।
ਅਛੂਤਾਂ ਦੇ ਬੱਚਿਆਂ ਨੂੰ ਸਕੂਲਾਂ, ਕਾਲਜਾਂ ਵਿੱਚ ਪੜ੍ਹਨ ਦੀ ਇਜਾਜ਼ਤ ਤੱਕ ਨਹੀਂ ਸੀ।
ਅਛੂਤਾਂ ਨੂੰ ਪਿੰਡਾਂ ਤੋਂ ਬਾਹਰ ਗੰਦੇ, ਹਨੇਰੇ, ਸੜੇ ਬੁੱਸੇ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀ। ਸਮਾਜ ਵਿੱਚ ਜਿਸ ਵੀ ਕੰਮ ਨੂੰ ਨੀਵਾਂ, ਘਟੀਆ ਤੇ ਗੰਦਾ ਸਮਝਿਆ ਜਾਂਦਾ ਸੀ, ਉਹ ਅਛੂਤਾਂ ਦੇ ਕੋਲੋਂ ਹੀ ਕਰਵਾਇਆ ਜਾਂਦਾ ਸੀ। ਇਸ ਦੇ ਬਦਲੇ ਪਹਿਲਾਂ ਤਾਂ ਕੋਈ ਮਜ਼ਦੂਰੀ ਦਿੱਤੀ ਹੀ ਨਹੀਂ ਸੀ ਜਾਂਦੀ। ਅਗਰ ਦਿੱਤੀ ਵੀ ਜਾਂਦੀ ਸੀ ਤੇ ਉਹ ਨਾ ਮਾਤਰ ਹੀ ਹੁੰਦੀ ਸੀ।
ਸਮਾਜਿਕ, ਧਾਰਮਿਕ ਅਤੇ ਸ਼ਹਿਰੀ ਹੱਕਾਂ ਤੋਂ ਵਾਂਝੇ ਰੱਖਿਆ ਜਾਂਦਾ ਸੀ, ਜਿਨ੍ਹਾਂ ਦੇ ਸਿਰਫ ਫਰਜ਼ ਹੀ ਸਨ, ਪਰ ਅਧਿਕਾਰ ਕੋਈ ਵੀ ਨਹੀਂ ਸੀ।
ਅਛੂਤਾਂ ਨਾਲ ਪਸ਼ੂਆਂ ਤੋਂ ਵੀ ਭੈੜਾ ਸਲੂਕ ਕੀਤਾ ਜਾਂਦਾ ਸੀ। ਉਹ ਕਰਜ਼ਾਈ ਜੰਮਦੇ ਸਨ ਤੇ ਕਰਜ਼ਾਈ ਹੀ ਮਰ ਜਾਂਦੇ ਸਨ ਅਤੇ ਮਰਨ ਪਿੱਛੋਂ ਵੀ ਉਹਨਾਂ ਦੀ ਕਬਰ ਜਾਂ ਚਿਖਾ ਦੂਜੇ ਦੇਸ਼ ਵਾਸੀਆਂ ਦੇ ਸੰਗ ਨਹੀਂ ਸੀ ਹੋ ਸਕਦੀ।
ਮਰਾਠਿਆਂ ਅਤੇ ਪੇਸ਼ਵਾਵਾਂ ਦੇ ਰਾਜਕਾਲ ਵਿੱਚ ਅਛੂਤਾਂ ਨੂੰ ਸਵੇਰੇ 9 ਵਜੇ ਤੋਂ ਸ਼ਾਮ 3 ਵਜੇ ਤੱਕ ਆਉਣ ਦੀ ਆਗਿਆ ਤੱਕ ਨਹੀਂ ਸੀ, ਕਿਉਂਕਿ ਇਸ ਸਮੇਂ ਦੌਰਾਨ ਉਹਨਾਂ ਦੇ ਸਰੀਰ ਦਾ ਪਰਛਾਵਾਂ ਬਹੁਤ ਲੰਬਾ ਹੋ ਜਾਂਦਾ ਸੀ।
ਅਛੂਤਾਂ ਨੂੰ ਆਪਣੇ ਗਲ ਵਿੱਚ ਮਿੱਟੀ ਦਾ ਬਰਤਨ ਪਾ ਕੇ, ਜਿਸ ਨੂੰ ਅਸੀਂ ਕੁੱਜਾ ਆਖਦੇ ਹਾਂ, ਚੱਲਣਾ ਪੈਂਦਾ ਸੀ, ਤਾਂ ਜੋ ਉਹਨਾਂ ਦਾ ਥੁੱਕ ਡਿੱਗਣ ਦੇ ਨਾਲ ਧਰਤੀ ਅਪਵਿੱਤਰ ਨਾ ਹੋ ਜਾਵੇ।
ਅਛੂਤਾਂ ਨੂੰ ਆਪਣੀ ਪਿੱਠ ਪਿੱਛੇ ਝਾੜੂ ਬੰਨ੍ਹ ਕੇ ਚੱਲਣਾ ਪੈਂਦਾ ਸੀ, ਤਾਂ ਕਿ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਨਾਲੋਂ ਨਾਲ ਮਿਟਦੇ ਜਾਣ।
ਜੇ
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜੋ ਜਨਮ ਦਿਹਾੜਾ 134ਵਾਂ ਅੱਜ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਦੇ ਮੈਂਬਰ ਸਾਹਿਬਾਨ ਤੇ ਨਾਰੀ ਸ਼ਕਤੀ ਵੱਲੋਂ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਦੇ ਵਿੱਚ ਸਾਨੂੰ ਇਹ ਬੜੀ ਖੁਸ਼ੀ ਹੋਈ ਕਿ ਸਾਨੂੰ ਸਾਰੀਆਂ ਜਿਹੜੀ ਕੋਈ ਸਟੇਜ ਕਰਨ ਵਾਲੀ ਔਰਤ ਹੈ, ਉਹ ਤਾਂ ਸਟੇਜ ਕਰਦੀ ਹੈ, ਪਰ ਸਾਨੂੰ ਆਮ ਜਿਹੜੀ ਲੇਡੀਜ਼ ਨੇ ਉਹਨੂੰ ਵੀ ਸਟੇਜ ਕਰਨ ਦਾ ਮੌਕਾ ਮਿਲਿਆ ਤੇ ਸਾਡੀਆਂ ਆਮ ਘਰੇਲੂ ਜਿਹੜੀਆਂ ਔਰਤਾਂ ਉਹ ਵੀ ਸਟੇਜ ਤੇ ਸਾਰਿਆਂ ਨੇ ਪਰਫਾਰਮੈਂਸ ਕੀਤੀ, ਚੰਗਾ ਲੱਗਿਆ ਤੇ ਮਨਾ ਕੇ ਬਹੁਤ ਖੁਸ਼ੀ ਹੋਈ।
ਇਸ ਮੌਕੇ ਤੁਸੀਂ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਹਾਂਜੀ?
ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਬੱਚਿਆਂ ਨੂੰ ਆਪਾਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹ ਬਾਬਾ ਸਾਹਿਬ ਜੀ ਦੇ ਜਿਹੜੇ ਨਕਸ਼ੇ ਕਦਮ ਹੈਗੇ ਉਹਨਾਂ ਤੇ ਚੱਲਣ ਤੇ ਬਾਬਾ ਸਾਹਿਬ ਜੀ ਵਾਂਗੂ ਪੜ੍ਹਨ, ਜਿੰਨੀਆਂ ਮਰਜ਼ੀ ਔਕੜਾਂ ਆਉਣ, ਕਠਿਨਾਈਆਂ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਆਪ ਨੂੰ ਕਾਮਯਾਬ ਬਣਾਉਂਦੇ ਹੋਏ ਅੱਗੇ ਵਧਣ।
ਪ੍ਰਧਾਨ ਜੀ, 134ਵਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਤਲਵਾੜਾ ਵਿਖੇ ਜਨਮ ਦਿਹਾੜਾ ਮਨਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਵੱਡਾ ਹੁੰਗਾਰਾ ਮਿਲਿਆ। ਮਹਿਲਾ ਸ਼ਕਤੀ ਨੇ ਜੋ ਇਹ ਕਰਕੇ ਦਿਖਾਇਆ, ਬਹੁਤ ਹੀ ਇਮਾਨਦਾਰੀ ਨਾਲ ਔਰ ਦੌੜ ਭੱਜ ਕਰਕੇ, ਉਹਦੇ ਵਿੱਚ ਸਾਡੇ ਮੈਡਮ, ਬਾਲੋ ਮੈਡਮ ਜੀ, ਉਹਨਾਂ ਨਾਲ ਔਰ ਹੋਰ ਵੀ ਸਾਰੀਆਂ ਬੀਬੀਆਂ ਨਾਲ ਬਹੁਤ ਚੜ੍ਹ ਕੇ ਉਤਸ਼ਾਹ ਨਾਲ ਕੰਮ ਕੀਤਾ। ਜੈ ਭੀਮ, ਜੈ ਭਾਰਤ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸੌਰੀ ਫੀਲ ਕਰਦੀ ਹਾਂ ਕਿ ਜਿਹੜੇ ਕੈਂਡੀਡੇਟਸ ਖੜੇ ਆ, ਸਾਨੂੰ ਉਮੀਦ ਨਹੀਂ ਸੀ ਕਿ ਸ਼ਾਇਦ ਇਸ ਤਰੀਕੇ ਦਾ ਪੰਡਾਲ ਹੋ ਜਾਊਗਾ, ਪਰ ਸਾਡੀ ਕੁਰਸੀ
ਮੈਡਮ, ਜਿਹੜਾ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਬਾ, ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਜੀ ਦਾ 134ਵਾਂ ਜਨਮ ਦਿਹਾੜਾ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਤੇ ਸਾਡੀ ਲੇਡੀਜ਼ ਟੀਮ, ਡਾਕਟਰ ਭੀਮ ਰਾਓ ਕਮੇਟੀ ਲੇਡੀਜ਼ ਦੀ ਜਿਹੜੀ, ਉਹਨਾਂ ਵੱਲੋਂ ਮਨਾਇਆ ਗਿਆ ਤੇ ਬਹੁਤ ਹੀ ਉਤਸ਼ਾਹ ਤੇ ਬਹੁਤ ਹੀ ਸ਼ਰਧਾ ਸਹਿਤ ਮਨਾਇਆ ਗਿਆ। ਤੇ ਇਹਦੇ ਵਿੱਚ ਬੱਚਿਆਂ ਨੇ ਪਾਰਟੀਸਪੇਟ ਕੀਤਾ ਤੇ ਲੇਡੀਜ਼ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਜਿਹੜੀ ਸੰਗਤ ਸੀਗੀ, ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਬਹੁਤ ਵਧੀਆ ਢੰਗ ਨਾਲ ਜਿਹੜਾ ਪ੍ਰੋਗਰਾਮ ਮਨਾਇਆ ਗਿਆ।
ਗੱਲ ਕੀਤੀ ਜਾਵੇ, ਇੱਕ ਘਰ ਦੀ ਜਿਹੜੀ ਔਰਤ ਹੁੰਦੀ ਹੈ, ਇੱਕ ਨੀਂਹ ਪੱਥਰ ਹੁੰਦੀ ਆ, ਔਰ ਬੱਚਿਆਂ ਨੂੰ ਜਿਹੜਾ ਕਿਸ ਚੀਜ਼ ਨਾਲ ਢਾਲਣਾ ਜਾਂ ਕਿੱਦਾਂ ਵੀ ਆ ਢਾਲਣਾ, ਔਰ ਤੁਸੀਂ ਜਿਹੜਾ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਵੀ ਪੇਰੈਂਟਸ ਬਾਰੇ, ਬੱਚਿਆਂ ਬਾਰੇ, ਬਾਬਾ ਸਾਹਿਬ ਦੀ ਜੀਵਨੀ ਬਾਰੇ?
ਮੈਂ ਬੱਚਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਬਾਬਾ ਸਾਹਿਬ ਦੀ ਜੀਵਨੀ ਨੂੰ ਵੱਧ ਤੋਂ ਵੱਧ ਪੜ੍ਹਨ ਤੇ ਵੱਧ ਤੋਂ ਵੱਧ ਮਤਲਬ ਕਿ ਉਹਨੂੰ ਜਾਣਨ, ਤੇ ਤਾਂ ਹੀ ਮਤਲਬ ਕਿ ਨਾਲ ਲੱਗਦੇ ਕਿ ਬਾਬਾ ਸਾਹਿਬ ਦੇ, ਮਤਲਬ ਜਿਸ ਤਰ੍ਹਾਂ ਬਾਬਾ ਸਾਹਿਬ ਨੇ ਕਿਹਾ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਤੇ ਮਤਲਬ ਸੰਘਰਸ਼ ਕਰਕੇ ਪੜ੍ਹ ਲਿਖ ਕੇ ਵੱਡੀ ਤੋਂ ਵੱਡੀ ਪੋਸਟ ਤੇ ਪਹੁੰਚਣ। ਤੇ ਇਸ ਦੇ ਨਾਲ ਹੀ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।